ਸ਼ੁਰੂਆਤ ਕਰਾਂਗੇ ਵੱਡੀ ਅਪਡੇਟ ਦੇ ਨਾਲ। ਮਜੀਠੀਆ ਡਰੱਗ ਮਾਮਲੇ ਦੇ ਨਾਲ ਜੁੜੀ ਸਰਚ ਵਾਰੰਟ ਵਾਲੀ ਪਟੀਸ਼ਨ ਤੇ ਸੁਣਵਾਈ ਹੈ। ਮੋਹਾਲੀ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਸੋ ਮਾਮਲੇ ਦੇ ਵਿੱਚ ਮਜੀਠੀਆ ਦੇ ਵਕੀਲ ਨੇ ਹੋਰ ਸਮਾਂ ਮੰਗਿਆ ਹੈ। 19 ਅਪ੍ਰੈਲ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਣ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਅਗਲੀ ਸੁਣਵਾਈ ਦੇ ਦੌਰਾਨ ਕੀ ਕੁਝ ਦਲੀਲਾਂ ਤਕਰੀਰਾਂ ਦਿੱਤੀਆਂ ਜਾਂਦੀਆਂ ਨੇ, ਕੀ ਕੁਝ ਅਹਿਮ ਨਿਰਦੇਸ਼ ਨੇ ਜਿਹੜੇ ਮਾਣਯੋਗ ਅਦਾਲਤ ਦੁਆਰਾ ਜਾਰੀ ਕੀਤੇ ਜਾਂਦੇ ਨੇ। ਸੋ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਜਿਹੜੀ ਸਰਚ ਵਾਰੰਟ ਵਾਲੀ ਜਿਹੜੀ ਪਟੀਸ਼ਨ ਹੈ, ਉਸ ਨੂੰ ਲੈ ਕੇ ਸੁਣਵਾਈ ਹੋਈ ਹੈ। ਸੋ ਮਾਮਲੇ ਦੇ ਵਿੱਚ ਮਜੀਠੀਆ ਦੇ ਵਕੀਲ ਨੇ ਹੋਰ ਸਮਾਂ ਮੰਗਿਆ। 19 ਅਪ੍ਰੈਲ ਨੂੰ ਮਾਮਲੇ ਦੀ ਅਗਲੀ ਸੁਣਵਾਈ ਹੋਏਗੀ। ਸੋ ਮੋਹਾਲੀ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ ਹੈ। ਦੇਖਣਾ ਹੋਏਗਾ ਕਿ ਅਗਲੀ ਤਰੀਕ ਜਿਹੜੀ ਪਈ ਹੈ, ਇਸ ਦਰਮਿਆਨ ਕੀ ਕੁਝ ਜਿਹੜੀ ਅਹਿਮ ਦਲੀਲਾਂ ਤਕਰੀਰਾਂ ਨੇ ਮਾਣਯੋਗ ਅਦਾਲਤ ਦੇ ਅੱਗੇ ਰੱਖੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਮਾਣਯੋਗ ਅਦਾਲਤ ਕੀ ਕੁਝ ਨਵੇਂ ਨਿਰਦੇਸ਼ ਜਾਰੀ ਕਰਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਹੁਣ ਤੱਕ ਕਈ ਵਾਰ ਐਸਆਈਟੀਆਂ ਬਣੀਆਂ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਸਰਚ ਵਾਰੰਟ ਵਾਲੀ ਪਟੀਸ਼ਨ ਤੇ ਸੁਣਵਾਈ ਹੋਈ ਹੈ। ਸੋ ਮੋਹਾਲੀ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਮਜੀਠੀਆ ਦੇ ਵਕੀਲਾਂ ਨੇ ਹੋਰ ਸਮਾਂ ਮੰਗਿਆ, ਤਾਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਅਗਲੀ ਸੁਣਵਾਈ ਜਿਹੜੀ ਰੱਖੀ ਗਈ ਆ 19 ਅਪ੍ਰੈਲ ਨੂੰ। ਸਹਿਯੋਗੀ ਰੋਹਿਤ ਬੰਸਲ ਫੋਨ ਲਾਈਨ ਤੇ ਜੁੜੇ ਨੇ। ਰੋਹਿਤ, ਮਜੀਠੀਆ ਡਰੱਗ ਮਾਮਲੇ ਦੇ ਨਾਲ ਜੁੜਿਆ ਜਿਹੜਾ ਸਰਚ ਵਾਰੰਟ ਵਾਲੀ ਜਿਹੜੀ ਪਟੀਸ਼ਨ ਹੈ, ਸੁਣਵਾਈ ਹੋਈ, ਕੀ ਕੁਝ ਦਲੀਲ ਤਕਰੀਰ ਅੱਜ ਹੋਈ ਹੈ?
ਦੇਖੋ ਗੁਰਪ੍ਰੀਤ, ਅੱਜ ਦੀ ਇਸ ਸੁਣਵਾਈ ਦੇ ਦੌਰਾਨ ਕੋਈ ਵੀ ਖਾਸ ਗੱਲਬਾਤ ਨਹੀਂ ਰਹੀ, ਕਿਉਂਕਿ ਕੁਝ ਹੀ ਮਿੰਟਾਂ ਦੇ ਵਿੱਚ ਇਹ ਪੂਰੇ ਦਾ ਪੂਰਾ ਜਿਹੜਾ ਕੇਸ ਸੀਗਾ ਉਹ ਸੁਣ ਕੇ ਸਮੇਟ ਦਿੱਤਾ ਗਿਆ। ਦਰਅਸਲ ਇਸ ਮਾਮਲੇ ਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਜੋ ਐਡਵੋਕੇਟ ਨੇ, ਉਹਨਾਂ ਦੇ ਵੱਲੋਂ ਥੋੜਾ ਸਮਾਂ ਹੋਰ ਮੰਗਿਆ ਗਿਆ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕੁਝ ਕੁ ਕਾਨੂੰਨੀ ਜਿਹੜੀਆਂ ਚਾਰਜੋਹੀ ਆ ਉਹ ਕਰਨਾ ਚਾਹੁੰਦੇ ਨੇ। ਜਿਸ ਤਰੀਕੇ ਦੇ ਨਾਲ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ, ਉਹਨਾਂ ਦੇ ਵੱਲੋਂ ਡਿਮਾਂਡ ਕੀਤੀ ਜਾ ਰਹੀ ਸੀ ਕਿ ਸਾਨੂੰ ਇੱਕ ਤਾਂ ਜਿਹੜਾ ਖਾਸ ਤਰੀਕੇ ਦੇ ਨਾਲ ਇਸ ਪਟੀਸ਼ਨ ਦੀ ਕਾਪੀ ਦਿੱਤੀ ਜਾਵੇ, ਦੂਸਰਾ ਤੁਸੀਂ ਕਿਸ ਕਿਸ ਜਗ੍ਹਾ ਦੇ ਉੱਪਰ ਸਰਚ ਕਰਨਾ ਚਾਹੁੰਦੇ ਹੋ, ਸਾਨੂੰ ਉਸ ਚੀਜ਼ ਦੀ ਡਿਟੇਲ ਹੈ ਜਿਹੜੀ ਉਹ ਦਿੱਤੀ ਜਾਵੇ। ਪਰ ਇਸ ਚੀਜ਼ ਦੇ ਦੂਜੇ ਪਾਸੇ ਜਿਹੜਾ ਕਹੀਏ ਕਿ ਸਰਕਾਰੀ ਵਕੀਲਾਂ ਦਾ ਕਹਿਣਾ ਹੈਗਾ ਕਿ ਇਹ ਚੀਜ਼ਾਂ ਨਹੀਂ ਦਿੱਤੀਆਂ ਜਾ ਸਕਦੀਆਂ, ਇਹ ਚੀਜ਼ਾਂ ਦੇਣੀਆਂ ਵੀ ਨਹੀਂ ਚਾਹੀਦੀਆਂ। ਇਸ ਚੀਜ਼ ਨੂੰ ਲੈ ਕੇ ਜਿਹੜੀ ਉਹ ਪੂਰੀ ਪਟੀਸ਼ਨ ਸੀਗੀ ਔਰ ਇਸ ਤੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਐਡਵੋਕੇਟ ਨੇ, ਉਹਨਾਂ ਦੇ ਵੱਲੋਂ ਇਸ ਦੇ ਬਾਬਤ ਸਮਾਂ ਮੰਗ ਲਿਆ, ਤਾਂ ਕਿ ਉਹਨਾਂ ਨੇ ਕਿਹਾ ਕਿ ਅਸੀਂ ਕਾਨੂੰਨੀ ਤੌਰ ਤੇ ਦੱਸ ਸਕੀਏ ਕਿ ਕਿਹੜੀ ਧਾਰਾ ਦੇ ਅਧੀਨ ਸਾਨੂੰ ਇਹ ਚੀਜ਼ਾਂ ਮਿਲ ਸਕਦੀਆਂ ਔਰ ਕਿਹੜੀ ਧਾਰਾ ਦੇ ਅਧੀਨ ਤੁਸੀਂ ਇਹਨਾਂ ਚੀਜ਼ਾਂ ਨੂੰ ਦੇਣ ਤੋਂ ਨਹੀਂ ਰੋਕ ਸਕਦੇ। ਤਾਂ ਇਸ ਤੋਂ ਬਾਅਦ ਜੱਜ ਸਾਹਿਬ ਦੇ ਵੱਲੋਂ ਜਿਹੜਾ 19 ਅਪ੍ਰੈਲ ਦਾ ਸਮਾਂ ਹੈਗਾ ਉਹ ਨਿਸ਼ਚਿਤ ਕਰ ਦਿੱਤਾ ਗਿਆ ਹੈਗਾ ਔਰ ਹੁਣ ਜਿਹੜੀ ਅਗਲੀ ਸੁਣਵਾਈ ਹੈ ਉਹ ਉਸੇ ਦਿਨ ਹੀ ਹੋਏਗੀ ਔਰ ਉਸੇ ਦਿਨ ਫਿਰ ਇੱਕ ਵਾਰ ਜਿਹੜੀ ਬਹਿਸ ਹੈਗੀ ਉਹ ਹੋਏਗੀ ਔਰ ਦੇਖਣਾ ਹੋਏਗਾ ਕਿ ਕੀ 19 ਅਪ੍ਰੈਲ ਨੂੰ ਇਸ ਮਾਮਲੇ ਦੇ ਵਿੱਚ ਕੋਈ ਪਰਮਿਸ਼ਨ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ, ਜਾਂ ਇਸ ਚੀਜ਼ ਦੀ ਜਿਹੜੀ ਲਿਸਟ ਹੈ ਉਹ ਦਿੱਤੀ ਜਾਂਦੀ ਹੈ ਜਾਂ ਨਹੀਂ। ਜੀ।
ਠੀਕ ਹੈ ਰੋਹਿਤ, ਸ਼ੁਕਰੀਆ ਤਮਾਮ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ।